ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਬਿੰਦ ਭਏ ਹਰ ਸੁਆਮੀ, ਹਮ ਚਿਤਰਕ ਬਿਲ ਬਲਾਤੀ। ਹਰ ਹਰ ਕਿਰਪਾ ਕਰੇ ਵੇ ਪ੍ਰਭ ਆਪਣੀ, ਮੁਖ ਦੇਵੈ ਹਰ ਨਿਮਖਾਤੀ। ਹਰ ਬਿਨ ਰਹਿ ਨਾ ਸਕੋ ਏਕ ਰਾਤੀ। ਜਿਉ ਬਿਨ ਅੰਬਲੇ ਅੰਬਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਅੰਤ ਅਗਾਹ ਹਮ, ਲਹਿ ਨਾ ਸਕੋ ਅੰਤ ਮਾਤੀ। ਤੂੰ ਪਰੇ ਪਰੇ ਅੰਬ ਕਿਰਪਾ, ਸੁਆਮੀ ਮਿੱਤ ਜਾਣੇ ਆਪਣੀ ਗਾਤੀ। ਹਰ ਕੇ ਸੰਤ ਜਿਨਾ ਹਰ ਜਪਿਓ, ਗੁਰ ਰੰਗ ਚਰੁਲੈ ਰਾਤੀ। ਹਰ ਹਰ ਭਗਤ ਬਿਨ ਅੰਤ ਸੋਭਾ, ਹਰਿ ਜਿਉ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪੇ ਬਨਾਵੇ ਭਾਤੀ। ਨਾਨਕ ਜਨ ਤੁਮਾਰਾ ਸੁਆਮੀ, ਹਰ ਰਖਿਓ ਲਾਜ ਭਗਾਤੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਬਿੰਦ ਭਏ ਹਰ ਸੁਆਮੀ, ਹਮ ਚਿਤਰਕ ਬਿਲ ਬਲਾਤੀ। ਹਰ ਹਰ ਕਿਰਪਾ ਕਰੇ ਵੇ ਪ੍ਰਭ ਆਪਣੀ, ਮੁਖ ਦੇਵੈ ਹਰ ਨਿਮਖਾਤੀ। ਹਰ ਬਿਨ ਰਹਿ ਨਾ ਸਕੋ ਏਕ ਰਾਤੀ। ਜਿਉ ਬਿਨ ਅੰਬਲੇ ਅੰਬਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਅੰਤ ਅਗਾਹ ਹਮ, ਲਹਿ ਨਾ ਸਕੋ ਅੰਤ ਮਾਤੀ। ਤੂੰ ਪਰੇ ਪਰੇ ਅੰਬ ਕਿਰਪਾ, ਸੁਆਮੀ ਮਿੱਤ ਜਾਣੇ ਆਪਣੀ ਗਾਤੀ। ਹਰ ਕੇ ਸੰਤ ਜਿਨਾ ਹਰ ਜਪਿਓ, ਗੁਰ ਰੰਗ ਚਰੂਲੈ ਰਾਤੀ। ਹਰ ਹਰ ਭਗਤ ਬਿਨ ਅੰਤ ਸੋਭਾ, ਹਰਿ ਜਿਉ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪੇ ਬਨਾਵੇ ਭਾਤੀ। ਨਾਨਕ ਜਨ ਤੁਮਾਰਾ ਸੁਆਮੀ, ਹਰ ਰਖਿਓ ਲਾਜ ਭਗਾਤੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਬਿੰਦ ਭਏ ਹਰ ਸੁਆਮੀ, ਹਮ ਚਿਤਰਕ ਬਿਲ ਬਲਾਤੀ। ਹਰ ਹਰ ਕਿਰਪਾ ਕਰੇ ਵੇ ਪ੍ਰਭ ਆਪਣੀ, ਮੁਖ ਦੇਵੈ ਹਰ ਨਿਮਖਾਤੀ। ਹਰ ਬਿਨ ਰਹਿ ਨਾ ਸਕੋ ਏਕ ਰਾਤੀ। ਜਿਉ ਬਿਨ ਅੰਬਲੇ ਅੰਬਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਅੰਤ ਅਗਾਹ ਹਮ, ਲਹਿ ਨਾ ਸਕੋ ਅੰਤ ਮਾਤੀ। ਤੂੰ ਪਰੇ ਪਰੇ ਅੰਬ ਕਿਰਪਾ, ਸੁਆਮੀ ਮਿੱਤ ਜਾਣੇ ਆਪਣੀ ਗਾਤੀ। ਹਰ ਕੇ ਸੰਤ ਜਿਨਾ ਹਰ ਜਪਿਓ, ਗੁਰ ਰੰਗ ਚਰੂਲੈ ਰਾਤੀ।
ਹਰ ਹਰ ਭਗਤ ਬਿਨ ਅੰਤ ਸੋਭਾ, ਹਰਿ ਜਿਉ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪੇ ਬਨਾਵੇ ਭਾਤੀ। ਨਾਨਕ ਜਨ ਤੁਮਾਰਾ ਸੁਆਮੀ, ਹਰ ਰਖਿਓ ਲਾਜ ਭਗਾਤੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਬਿੰਦ ਭਏ ਹਰ ਸੁਆਮੀ, ਹਮ ਚਿਤਰਕ ਬਿਲ ਬਲਾਤੀ। ਹਰ ਹਰ ਕਿਰਪਾ ਕਰੇਵੇ ਪ੍ਰਭ ਆਪਣੀ, ਮੁਖ ਦੇਵੈ ਹਰ ਨਿਮਖਾਤੀ। ਹਰ ਬਿਨ ਰਹਿ ਨਾ ਸਕੋ ਏਕ ਰਾਤੀ। ਜਿਉ ਬਿਨ ਅੰਬਲੇ ਅੰਬਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਅੰਤ ਅਗਾਹ ਹਮ, ਲਹਿ ਨਾ ਸਕੋ ਅੰਤ ਮਾਤੀ। ਤੂੰ ਪਰੇ ਪਰੇ ਅੰਬ ਕਿਰਪਾ, ਸੁਆਮੀ ਮਿੱਤ ਜਾਣੇ ਆਪਣੀ ਗਾਤੀ। ਹਰ ਕੇ ਸੰਤ ਜਿਨਾ ਹਰ ਜਪਿਓ, ਗੁਰ ਰੰਗ ਚਰੁਲੈ ਰਾਤੀ। ਹਰ ਹਰ ਭਗਤ ਬਿਨ ਅੰਤ ਸੋਭਾ, ਹਰਿ ਜਿਉ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪੇ ਬਨਾਵੇ ਭਾਤੀ। ਨਾਨਕ ਜਨ ਤੁਮਾਰਾ ਸੁਆਮੀ, ਹਰ ਰਖਿਓ ਲਾਜ ਭਗਾਤੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਬਿੰਦ ਭਏ ਹਰ ਸੁਆਮੀ, ਹਮ ਚਿਤਰਕ ਬਿਲ ਬਲਾਤੀ।
ਹਰ ਹਰ ਕਿਰਪਾ ਕਰੇ ਵੇ ਪ੍ਰਭ ਆਪਣੀ, ਮੁਖ ਦੇਵੈ ਹਰ ਨਿਮਖਾਤੀ। ਹਰ ਬਿਨ ਰਹਿ ਨਾ ਸਕੋ ਏਕ ਰਾਤੀ। ਜਿਉ ਬਿਨ ਅੰਬਲੇ ਅੰਬਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਅੰਤ ਅਗਾਹ ਹਮ, ਲਹਿ ਨਾ ਸਕੋ ਅੰਤ ਮਾਤੀ। ਤੂੰ ਪਰੇ ਪਰੇ ਅੰਬ ਕਿਰਪਾ, ਸੁਆਮੀ ਮਿੱਤ ਜਾਣੇ ਆਪਣੀ ਗਾਤੀ। ਹਰ ਕੇ ਸੰਤ ਜਿਨਾ ਹਰ ਜਪਿਓ, ਗੁਰ ਰੰਗ ਚਰੁਲੈ ਰਾਤੀ। ਹਰ ਹਰ ਭਗਤ ਬਿਨ ਅੰਤ ਸੋਭਾ, ਹਰਿ ਜਿਉ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪੇ ਬਨਾਵੇ ਭਾਤੀ। ਨਾਨਕ ਜਨ ਤੁਮਾਰਾ ਸੁਆਮੀ, ਹਰ ਰਖਿਓ ਲਾਜ ਭਗਾਤੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਬਿੰਦ ਭਏ ਹਰ ਸੁਆਮੀ, ਹਮ ਚਿਤਰਕ ਬਿਲ ਬਲਾਤੀ। ਹਰ ਹਰ ਕਿਰਪਾ ਕਰੇ ਵੇ ਪ੍ਰਭ ਆਪਣੀ, ਮੁਖ ਦੇਵੈ ਹਰ ਨਿਮਖਾਤੀ। ਹਰ ਬਿਨ ਰਹਿ ਨਾ ਸਕੋ ਏਕ ਰਾਤੀ। ਜਿਉ ਬਿਨ ਅੰਬਲੇ ਅੰਬਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਅੰਤ ਅਗਾਹ ਹਮ, ਲਹਿ ਨਾ ਸਕੋ ਅੰਤ ਮਾਤੀ।
ਤੂੰ ਪਰੇ ਪਰੇ ਅੰਬ ਕਿਰਪਾ, ਸੁਆਮੀ ਮਿੱਤ ਜਾਣੇ ਆਪਣੀ ਗਾਤੀ। ਹਰ ਕੇ ਸੰਤ ਜਿਨਾ ਹਰ ਜਪਿਓ, ਗੁਰ ਰੰਗ ਚਰੂਲੈ ਰਾਤੀ। ਹਰ ਹਰ ਭਗਤ ਬਿਨ ਅੰਤ ਸੋਭਾ, ਹਰਿ ਜਿਉ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪੇ ਬਨਾਵੇ ਭਾਤੀ। ਨਾਨਕ ਜਨ ਤੁਮਾਰਾ ਸੁਆਮੀ, ਹਰ ਰਖਿਓ ਲਾਜ ਭਗਾਤੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਬਿੰਦ ਭਏ ਹਰ ਸੁਆਮੀ, ਹਮ ਚਿਤਰਕ ਬਿਲ ਬਲਾਤੀ। ਹਰ ਹਰ ਕਿਰਪਾ ਕਰੇ ਵੇ ਪ੍ਰਭ ਆਪਣੀ, ਮੁਖ ਦੇਵੈ ਹਰ ਨਿਮਖਾਤੀ। ਹਰ ਬਿਨ ਰਹਿ ਨਾ ਸਕੋ ਏਕ ਰਾਤੀ। ਜਿਉ ਬਿਨ ਅੰਬਲੇ ਅੰਬਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਅੰਤ ਅਗਾਹ ਹਮ, ਲਹਿ ਨਾ ਸਕੋ ਅੰਤ ਮਾਤੀ। ਤੂੰ ਪਰੇ ਪਰੇ ਅੰਬ ਕਿਰਪਾ, ਸੁਆਮੀ ਮਿੱਤ ਜਾਣੇ ਆਪਣੀ ਗਾਤੀ। ਹਰ ਕੇ ਸੰਤ ਜਿਨਾ ਹਰ ਜਪਿਓ, ਗੁਰ ਰੰਗ ਚਰੂਲੈ ਰਾਤੀ। ਹਰ ਹਰ ਭਗਤ ਬਿਨ ਅੰਤ ਸੋਭਾ, ਹਰਿ ਜਿਉ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪੇ ਬਨਾਵੇ ਭਾਤੀ।
Nanak ਜਨ ਤੁਮਾਰਾ ਸੁਆਮੀ, ਹਰ ਰਖਿਓ ਲਾਜ ਭਗਾਤੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਬਿੰਦ ਭਏ ਹਰ ਸੁਆਮੀ, ਹਮ ਚਿਤਰਕ ਬਿਲ ਬਲਾਤੀ। ਹਰ ਹਰ ਕਿਰਪਾ ਕਰੇ ਵੇ ਪ੍ਰਭ ਆਪਣੀ, ਮੁਖ ਦੇਵੈ ਹਰ ਨਿਮਖਾਤੀ। ਹਰ ਬਿਨ ਰਹਿ ਨਾ ਸਕੋ ਏਕ ਰਾਤੀ। ਜਿਉ ਬਿਨ ਅੰਬਲੇ ਅੰਬਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਅੰਤ ਅਗਾਹ ਹਮ, ਲਹਿ ਨਾ ਸਕੋ ਅੰਤ ਮਾਤੀ। ਤੂੰ ਪਰੇ ਪਰੇ ਅੰਬ ਕਿਰਪਾ, ਸੁਆਮੀ ਮਿੱਤ ਜਾਣੇ ਆਪਣੀ ਗਾਤੀ। ਹਰ ਕੇ ਸੰਤ ਜਿਨਾ ਹਰ ਜਪਿਓ, ਗੁਰ ਰੰਗ ਚਰੂਲੈ ਰਾਤੀ। ਹਰ ਹਰ ਭਗਤ ਬਿਨ ਅੰਤ ਸੋਭਾ, ਹਰਿ ਜਿਉ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪੇ ਬਨਾਵੇ ਭਾਤੀ। ਨਾਨਕ ਜਨ ਤੁਮਾਰਾ ਸੁਆਮੀ, ਹਰ ਰਖਿਓ ਲਾਜ ਭਗਾਤੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਬਿੰਦ ਭਏ ਹਰ ਸੁਆਮੀ, ਹਮ ਚਿਤਰਕ ਬਿਲ ਬਲਾਤੀ। ਹਰ ਹਰ ਕਿਰਪਾ ਕਰੇ ਵੇ ਪ੍ਰਭ ਆਪਣੀ, ਮੁਖ ਦੇਵੈ ਹਰ ਨਿਮਖਾਤੀ। ਹਰ ਬਿਨ ਰਹਿ ਨਾ ਸਕੋ ਏਕ ਰਾਤੀ। ਜਿਉ ਬਿਨ ਅੰਬਲੇ ਅੰਬਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ।
ਰਹਾਉ। ਤੁਮ ਹਰ ਸਰਵਰ ਅੰਤ ਅਗਾਹ ਹਮ, ਲਹਿ ਨਾ ਸਕੋ ਅੰਤ ਮਾਤੀ। ਤੂੰ ਪਰੇ ਪਰੇ ਅੰਬ ਕਿਰਪਾ, ਸੁਆਮੀ ਮਿੱਤ ਜਾਣੇ ਆਪਣੀ ਗਾਤੀ। ਹਰ ਕੇ ਸੰਤ ਜਿਨਾ ਹਰ ਜਪਿਓ, ਗੁਰ ਰੰਗ ਚਰੂਲੈ ਰਾਤੀ। ਹਰ ਹਰ ਭਗਤ ਬਿਨ ਅੰਤ ਸੋਭਾ, ਹਰਿ ਜਿਉ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪੇ ਬਨਾਵੇ ਭਾਤੀ। ਨਾਨਕ ਜਨ ਤੁਮਾਰਾ ਸੁਆਮੀ, ਹਰ ਰਖਿਓ ਲਾਜ ਭਗਾਤੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਬਿੰਦ ਭਏ ਹਰ ਸੁਆਮੀ, ਹਮ ਚਿਤਰਕ ਬਿਲ ਬਲਾਤੀ। ਹਰ ਹਰ ਕਿਰਪਾ ਕਰੇ ਵੇ ਪ੍ਰਭ ਆਪਣੀ, ਮੁਖ ਦੇਵੈ ਹਰ ਨਿਮਖਾਤੀ। ਹਰ ਬਿਨ ਰਹਿ ਨਾ ਸਕੋ ਏਕ ਰਾਤੀ। ਜਿਉ ਬਿਨ ਅੰਬਲੇ ਅੰਬਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਅੰਤ ਅਗਾਹ ਹਮ, ਲਹਿ ਨਾ ਸਕੋ ਅੰਤ ਮਾਤੀ। ਤੂੰ ਪਰੇ ਪਰੇ ਅੰਬ ਕਿਰਪਾ, ਸੁਆਮੀ ਮਿੱਤ ਜਾਣੇ ਆਪਣੀ ਗਾਤੀ। ਹਰ ਕੇ ਸੰਤ ਜਿਨਾ ਹਰ ਜਪਿਓ, ਗੁਰ ਰੰਗ ਚਰੂਲੈ ਰਾਤੀ। ਹਰ ਹਰ ਭਗਤ ਬਿਨ ਅੰਤ ਸੋਭਾ, ਹਰਿ ਜਿਉ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪੇ ਬਨਾਵੇ ਭਾਤੀ।
ਨਾਨਕ ਜਨ ਤੁਮਾਰਾ ਸੁਆਮੀ, ਹਰ ਰਖਿਓ ਲਾਜ ਭਗਾਤੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਬਿੰਦ ਭਏ ਹਰ ਸੁਆਮੀ, ਹਮ ਚਿਤਰਕ ਬਿਲ ਬਲਾਤੀ। ਹਰ ਹਰ ਕਿਰਪਾ ਕਰੇਵੇ ਪ੍ਰਭ ਆਪਣੀ, ਮੁਖ ਦੇਵੈ ਹਰ ਨਿਮਖਾਤੀ। ਹਰ ਬਿਨ ਰਹਿ ਨਾ ਸਕੋ ਏਕ ਰਾਤੀ। ਜਿਉ ਬਿਨ ਅੰਬਲੇ ਅੰਬਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਅੰਤ ਅਗਾਹ ਹਮ, ਲਹਿ ਨਾ ਸਕੋ ਅੰਤ ਮਾਤੀ। ਤੂੰ ਪਰੇ ਪਰੇ ਅੰਬ ਕਿਰਪਾ, ਸੁਆਮੀ ਮਿਤ ਜਾਣੇ ਆਪਣੀ ਗਾਤੀ। ਹਰ ਕੇ ਸੰਤ ਜਿਨਾ ਹਰ ਜਪਿਓ, ਗੁਰ ਰੰਗ ਚਰੁਲੈ ਰਾਤੀ। ਹਰ ਹਰ ਭਗਤ ਬਿਨ ਅੰਤ ਸੋਭਾ, ਹਰਿ ਜਿਉ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪੇ ਬਨਾਵੇ ਭਾਤੀ। ਨਾਨਕ ਜਨ ਤੁਮਾਰਾ ਸੁਆਮੀ, ਹਰ ਰਖਿਓ ਲਾਜ ਭਗਾਤੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਬਿੰਦ ਭਏ ਹਰ ਸੁਆਮੀ, ਹਮ ਚਿਤਰਕ ਬਿਲ ਬਲਾਤੀ। ਹਰ ਹਰ ਕਿਰਪਾ ਕਰੇਵੇ ਪ੍ਰਭ ਆਪਣੀ, ਮੁਖ ਦੇਵੈ ਹਰ ਨਿਮਖਾਤੀ। ਹਰ ਬਿਨ ਰਹਿ ਨਾ ਸਕੋ ਏਕ ਰਾਤੀ। ਜਿਉ ਬਿਨ ਅੰਬਲੇ ਅੰਬਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ।
ਰਹਾਉ। ਤੁਮ ਹਰ ਸਰਵਰ ਅੰਤ ਅਗਾਹ ਹਮ, ਲਹਿ ਨਾ ਸਕੋ ਅੰਤ ਮਾਤੀ। ਤੂੰ ਪਰੇ ਪਰੇ ਅੰਬ ਕਿਰਪਾ, ਸੁਆਮੀ ਮਿੱਤ ਜਾਣੇ ਆਪਣੀ ਗਾਤੀ। ਹਰ ਕੇ ਸੰਤ ਜਿਨਾ ਹਰ ਜਪਿਓ, ਗੁਰ ਰੰਗ ਚਰੂਲੈ ਰਾਤੀ। ਹਰ ਹਰ ਭਗਤ ਬਿਨ ਅੰਤ ਸੋਭਾ, ਹਰਿ ਜਿਉ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪੇ ਬਨਾਵੇ ਭਾਤੀ। ਨਾਨਕ ਜਨ ਤੁਮਾਰਾ ਸੁਆਮੀ, ਹਰ ਰਖਿਓ ਲਾਜ ਭਗਾਤੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਬਿੰਦ ਭਏ ਹਰ ਸੁਆਮੀ, ਹਮ ਚਿਤਰਕ ਬਿਲ ਬਲਾਤੀ। ਹਰ ਹਰ ਕਿਰਪਾ ਕਰੇ ਵੇ ਪ੍ਰਭ ਆਪਣੀ, ਮੁਖ ਦੇਵੈ ਹਰ ਨਿਮਖਾਤੀ। ਹਰ ਬਿਨ ਰਹਿ ਨਾ ਸਕੋ ਏਕ ਰਾਤੀ। ਜਿਉ ਬਿਨ ਅੰਬਲੇ ਅੰਬਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਅੰਤ ਅਗਾਹ ਹਮ, ਲਹਿ ਨਾ ਸਕੋ ਅੰਤ ਮਾਤੀ। ਤੂੰ ਪਰੇ ਪਰੇ ਅੰਬ ਕਿਰਪਾ, ਸੁਆਮੀ ਮਿੱਤ ਜਾਣੇ ਆਪਣੀ ਗਾਤੀ। ਹਰ ਕੇ ਸੰਤ ਜਿਨਾ ਹਰ ਜਪਿਓ, ਗੁਰ ਰੰਗ ਚਰੂਲੈ ਰਾਤੀ। ਹਰ ਹਰ ਭਗਤ ਬਿਨ ਅੰਤ ਸੋਭਾ, ਹਰਿ ਜਿਉ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪੇ ਬਨਾਵੇ ਭਾਤੀ।
ਨਾਨਕ ਜਨ ਤੁਮਾਰਾ ਸੁਆਮੀ, ਹਰ ਰਖਿਓ ਲਾਜ ਭਗਾਤੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਬਿੰਦ ਭਏ ਹਰ ਸੁਆਮੀ, ਹਮ ਚਿਤਰਕ ਬਿਲ ਬਲਾਤੀ। ਹਰ ਹਰ ਕਿਰਪਾ ਕਰੇਵੇ ਪ੍ਰਭ ਆਪਣੀ, ਮੁਖ ਦੇਵੈ ਹਰ ਨਿਮਖਾਤੀ। ਹਰ ਬਿਨ ਰਹਿ ਨਾ ਸਕੋ ਏਕ ਰਾਤੀ। ਜਿਉ ਬਿਨ ਅੰਬਲੇ ਅੰਬਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਅੰਤ ਅਗਾਹ ਹਮ, ਲਹਿ ਨਾ ਸਕੋ ਅੰਤ ਮਾਤੀ। ਤੂੰ ਪਰੇ ਪਰੇ ਅੰਬ ਕਿਰਪਾ, ਸੁਆਮੀ ਮਿੱਤ ਜਾਣੇ ਆਪਣੀ ਗਾਤੀ। ਹਰ ਕੇ ਸੰਤ ਜਿਨਾ ਹਰ ਜਪਿਓ, ਗੁਰ ਰੰਗ ਚਰੁਲੈ ਰਾਤੀ। ਹਰ ਹਰ ਭਗਤ ਬਿਨ ਅੰਤ ਸੋਭਾ, ਹਰਿ ਜਿਉ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪੇ ਬਨਾਵੇ ਭਾਤੀ।